ਇੱਕ ਤੇ ਸਕੂਲ ਵਾਲਿਆਂ ਨੂੰ ਨਾ ਟਿਕਾ ਹੀ ਨਹੀਂ ਹੈਗਾ। ਛੁੱਟੀਆਂ ਕੀਤੀਆਂ ਤੇ ਛੁੱਟੀਆਂ 'ਚ ਵੀ ਕੰਮ ਦੇਣਾ ਘਰ ਵਾਸਤੇ। ਨਾ ਕਰਨ ਛੁੱਟੀਆਂ ਫਿਰ ਇਹ ਤੋਂ ਚੰਗਾ, ਸਕੂਲੇ ਹੀ ਰੱਖ ਲੈਣ।
ਕੀ ਹੋਇਆ?
ਕੀ ਹੋਣਾ ਕੀ ਮੰਮੀ, ਛੁੱਟੀਆਂ ਕਰਦੇ ਸਕੂਲ ਵਾਲੇ ਤੇ ਫੇਰ ਵੀ ਘਰ ਵਾਸਤੇ ਕੰਮ ਦੇ ਦਿੰਦੇ ਕਿ ਫ੍ਰੀ ਨਾ ਪੈਣ ਟੀਚਰਾਂ ਕਿਤੇ ਘਰ।
ਇੰਨਾ ਰਜਿਸਟਰ ਭਰ ਕੇ ਕੰਮ ਦਿੱਤਾ ਨੇ?
ਤੇ ਹੋਰ ਮੰਮੀ, ਇਹ ਸਾਰਾ ਸਿਲੇਬਸ ਲਿਖਣਾ, ਸਭ ਨੋਟਸ ਬਣਾਉਣੇ, ਬੜਾ ਹੀ ਕੰਮ ਆ ਮੇਰਾ ਤੇ ਸੱਚੀ ਥੱਕ ਗਈ ਮੈਂ ਤੇ।
ਚਾਹ ਬਣਾ ਕੇ ਲਿਆਵਾਂ?
ਚਾਹ ਪੀਣਾ ਕੀ ਹੋਣਾ ਮੰਮੀ, ਜਿਹੜਾ ਬਰਡਨ ਇੰਨਾ ਬੜਾ, ਉਹ ਚਾਹ ਨਾਲ ਥੋੜੀ ਸਹੀ ਹੋਣਾ ਵਾ।
ਇੱਕ ਹੱਲ ਹੈਗਾ ਈ।
ਕਿਹੜਾ ਹੱਲ?
ਜੇ ਤੂੰ ਮੰਨੇ ਤੇ।
ਦੱਸੋ ਫਿਰ, ਜਲਦੀ ਦੱਸੋ ਫਿਰ ਮੰਮੀ।
ਮੇਰਾ ਕਿੱਡੀ ਕਾਹਲੀ ਹੈ।
ਦੱਸੋ ਨਾ, ਜਲਦੀ ਦੱਸੋ।
ਮੇਰੀ ਗੱਲ ਸੁਣ, ਜਾਂ ਦੋ ਦਿਨ ਆਪਣੀ ਮੰਮੀ ਘਰ ਲਾ ਆ।
ਨਾ ਇਹਦੇ ਵਿੱਚ ਕਿਹੜਾ?
ਵੇਖ, ਮੇਰੀ ਗੱਲ ਸੁਣ, ਇੱਕ ਤੇ ਮੰਮੀ ਦੇ ਘਰ ਜਾਏਂਗੀ ਨਾ, ਤੇਰਾ ਮਨ ਹੋਰ ਹੋਏਗਾ। ਸਭ ਤੋਂ ਪਹਿਲਾਂ ਤੇ ਤੇਰਾ ਮਨ ਫਰੈਸ਼ ਹੋ ਜਾਊਗਾ।
ਤੇ ਕਿਉਂ?
ਦੂਜਾ ਫਿਰ ਹੀ ਪੁੱਤਰ, ਇੱਥੇ ਕੰਮ ਦਾ ਵੀ ਨਾਲ ਹੁੰਦਾ ਹੈ, ਰਸੋਈ ਦਾ ਵੀ ਵੇਖਣਾ, ਸਾਰਾ ਕੁਝ ਕਰਨਾ, ਨਾਲ ਇਹਦੇ ਤੋਂ ਤੇਰੀ ਚਾਰ ਦਿਨ ਜਾਨ ਛੁੱਟੇਗੀ ਤੇ ਤੂੰ ਜਾ ਆ, ਨਾਲ ਮੰਮੀ ਕੋਲ ਦੋ ਦਿਨ ਹੋ ਆਏਂਗੀ। ਉਹ ਵੀ ਉਦਾਸ ਹੋਈ ਹੋਈ ਕੱਲ ਮੇਰੇ ਨਾਲ ਫੋਨ ਤੇ ਗੱਲ ਪਈ ਕਰਦੀ ਸੀ ਕਿ ਰਿੰਪੀ ਤੇ ਮੈਨੂੰ ਭੁੱਲ ਹੀ ਗਈ ਹੈ।
ਹਾਏ ਮੰਮੀ, ਭੁੱਲਣਾ ਕੀ ਹੈ, ਤੁਹਾਨੂੰ ਪਤਾ ਬਿਜ਼ੀ ਲਾਈਫ ਆ, ਘਰ ਦਾ ਕਰ ਲਾ, ਸਕੂਲ ਦਾ ਕਰ ਲਾ, ਤੇ ਮੈਂ ਬਿਜ਼ੀ ਠੀਕ ਵਾਂ।
ਤੇ ਤੂੰ ਮੇਰੀ ਗੱਲ ਸੁਣ, ਜਾ ਜਾ ਆ ਦੋ ਦਿਨ, ਕੋਈ ਗੱਲ ਨਹੀਂ, ਤੈਨੂੰ ਆ ਕੇ ਲੈ ਆਵਾਂਗੇ, ਤੂੰ ਫਿਕਰ ਨਾ ਕਰ, ਜਦੋਂ ਫੋਨ ਕਰੇਂਗੇ।
ਫਿਰ ਤੁਸੀਂ ਕੱਲ ਲਿਆਇਓ ਫਿਰ ਮੈਨੂੰ, ਮੈਂ ਅੱਜ ਜਾਣੀ, ਕੱਲ ਆਇਓ।
ਤੇ ਫਿਰ ਤੂੰ ਰਹਿ ਨਹੀਂ ਦੇ।
ਰਹਿਣ ਦੇਣੀ ਆ, ਤੁਸੀਂ ਭੇਜਣ ਦੇ ਜੇ ਮੈਨੂੰ।
ਉਹ ਬਾਬਾ, ਗੱਲ ਸੁਣ, ਫਿਰ ਜੇ ਤੂੰ ਨਹੀਂ ਨਾ ਜਾਣਾ ਤਾਂ ਆਪਣੀ ਛੋਟੀ ਭੈਣ ਨੂੰ ਬੁਲਾ ਲੈ।
ਕਿਉਂ?
ਹਾਏ ਵੀ ਤੇ ਦੋਨੋਂ ਜਣੇ ਭੈਣਾਂ ਗੱਲਾਂ ਬਾਤਾਂ ਕਰੋਗੀਆਂ, ਹੱਸੋ ਖੇਡੋਗੀਆਂ।
ਰਹਿਣ ਦੋ ਮੰਮੀ, ਉਹ ਜਿੰਨੀ ਸ਼ੈਤਾਨ ਆ ਨਾ, ਉਹਨੇ ਤੇ ਮੇਰਾ ਵੈਸੇ ਹੀ ਮੈਨੂੰ ਜਿਹੜਾ 2 ਮਿੰਟ ਬੈਠਦੀ ਨਾ, ਉਹ ਵੀ ਨਹੀਂ ਬੈਠਣ ਦੇਣਾ।
ਤੇ ਫਿਰ ਤੂੰ ਚਲੀ ਜਾ। ਅੱਜ ਵੇਖ, ਅੱਜ ਵਾਰ ਹੈਗਾ ਸੋਮਵਾਰ।
ਅੱਛਾ।
ਬੁੱਧ, ਵੀਰ, ਸ਼ੁੱਕਰ, ਤੈਨੂੰ ਇਤਵਾਰ ਨੂੰ ਲੈ ਆਵਾਂਗੇ।
ਇੰਨੇ ਦਿਨ ਤੁਹਾਨੂੰ ਲੱਗਦਾ ਮੈਂ ਰੁਕੂੰਗੀ ਉੱਥੇ?
ਤੇ ਫਿਰ ਕੀ ਹੋ ਗਿਆ ਰਿੰਪੀ? ਜਾਂ ਫਿਰ ਅਸੀਂ ਬਾਜ਼ਾਰ ਆਵਾਂਗੇ, ਅਸੀਂ ਉਧਰੋਂ ਬਾਜ਼ਾਰ ਜਦੋਂ ਸਮਾਨ ਸਮੂਨ ਖਰੀਦ ਕੇ ਲਿਆਵਾਂਗੀਆਂ ਤੇ ਰਾਤ ਮੈਂ ਵੀ ਲਾਵਾਂਗੀ ਤੇਰੇ ਕੋਲ, ਠੀਕ ਹੈ? ਤੇ ਤੂੰ ਏਦਾਂ ਕਰ, ਆਪਣਾ ਬੈਗ ਬੂਗ ਪੈਕ ਕਰ ਤੇ ਤੂੰ ਚਲੀ ਜਾ।
ਚਲੋ।
ਮੈਂ ਤਾਂ ਸਵੇਰ ਦੀ ਸੋਚਦੀ ਵੀ ਸਾਂ ਤੈਨੂੰ ਕਵਾਂ।
ਮੇਰੀ ਗੱਲ ਸੁਣੋ, ਮੈਂ ਚੱਲ ਜਾਂਦੀ ਆ ਨਾ, ਕੱਪੜੇ ਧੋਣ ਵਾਲੇ ਪਏ, ਮੈਨੂੰ ਕੱਪੜੇ ਧੋ ਲੈਣ ਦਿਓ, ਫਿਰ ਮੈਂ ਚੱਲ ਜਾਂਦੀ ਆ।
ਹੋਏ ਹੋਏ, ਕੱਪੜੇ ਕਿੰਨੇ ਨੇ? ਚਾਰ ਕੱਪੜੀਆਂ ਨੇ। ਮੈਂ ਸਵੇਰੇ ਸਵੇਰੇ ਉੱਠ ਕੇ ਕੱਪੜੇ 6 ਵਜੇ ਮਸ਼ੀਨ ਲਾ ਕੇ ਮੈਂ ਕੱਪੜੇ ਧੋ ਛੱਡਨੇ ਨੇ।
ਤੁਸੀਂ ਠੰਡ 'ਚ ਕੱਪੜੇ ਧੋਗੇ ਤਾਂ ਠੀਕ ਵੀ ਹੈਗੇ ਤੁਸੀਂ?
ਮੈਂ ਬਾਅਦ 'ਚ ਧੋ ਲਾਂਗੀ, ਤੂੰ ਟੈਨਸ਼ਨ ਨਾ ਲੈ।
ਮੰਮੀ।
ਤੂੰ ਚੁੱਪ ਕਰਕੇ ਨਾ ਬੈਗ ਪੈਕ ਕਰ ਤੇ ਤੁਰ। ਧੁੰਦ ਬਾਹਰ ਬੜੀ ਹੋਈ ਪਈ।
ਚਲੋ ਠੀਕ ਆ। ਠੀਕ ਆ ਮਾਤਾ, ਚੱਲੀ ਮੈਂ।
ਤੇ ਧਿਆਨ ਨਾਲ ਜਾਣਾ ਤੇ ਧਿਆਨ ਨਾਲ ਆਣਾ, ਪਹੁੰਚਦੇ ਮੈਨੂੰ ਫੋਨ ਕਰ ਦੇਣਾ ਕਿ ਮੈਂ ਠੀਕ ਠਾਕ ਪਹੁੰਚ ਗਈ ਹਾਂ।
ਤੇ ਤੁਸੀਂ ਛੱਡ ਆਓ ਫਿਰ ਮੈਨੂੰ, ਇੰਨੀ ਫਿਕਰ ਮੇਰੀ ਤੇ।
ਮੈਨੂੰ ਤੇ ਐਕਟਿਵਾ ਚਲਾਣੀ ਆਂਦੀ ਹੁੰਦੀ ਤੇ ਰੋਣਾ ਹੀ ਕਾਹਦਾ ਸੀ। ਮੈਂ ਤੇ ਕਹਿੰਦੀ ਵੀ ਆ ਮੈਨੂੰ ਸਿਖਾ ਦਿਓ, ਮੈਨੂੰ ਸਿਖਾ ਦਿਓ, ਸਿਖਾਉਂਦੇ ਹੀ ਨਹੀਂ ਕੋਈ ਐਕਟਿਵਾ। ਚਲੋ ਛੇਤੀ ਕਰ ਲੈ, ਮੈਂ ਚਾਹ ਧਰਨ ਲੱਗੀ ਤੇਰੇ ਵਾਸਤੇ, ਕੱਪੜੇ ਪਾ ਲੈ ਬੈਗ 'ਚ।
ਹਾਂਜੀ ਹਾਂਜੀ, ਪਾ ਰਹੀ ਹਾਂ।
ਆਹੋ, ਜਲਦੀ ਕਰ ਲੈ।
ਯਾਰ, ਤੀਜੀ ਵਾਰੀ ਤੈਨੂੰ ਮੈਂ ਸਮਝਾਤਾ ਵਾ, ਤੈਨੂੰ ਸਮਝ ਹੀ ਨਹੀਂ ਲੱਗਣ ਦੀ।
ਠੀਕ ਹੈ, ਸਮਝਾ ਦੇ।
ਚੱਲ ਮੈਂ ਦੁਬਾਰਾ ਲਾਸਟ ਵਾਰੀ ਸਮਝਾਉਣ ਲੱਗੀ ਆ, ਠੀਕ ਹੈ? ਚੱਲ, ਇਹ ਚ ਨਾ ਤੁਸੀਂ 60 ਨੂੰ ਇੱਥੇ ਡਿਵਾਈਡ ਕਰਨਾ ਵਾ ਤੇ ਠੀਕ ਹੈ, ਫਿਰ ਜਿਹੜਾ 60 ਹੈਗਾ ਵਾ ਨਾ, ਉੱਥੇ ਤੂੰ ਇਹਨੂੰ ਜਾ ਕੇ ਤੇ ਥੱਲੇ ਮਲਟੀਪਲਾਈ ਕਰ ਦੇਣਾ ਵਾ। ਹੁਣ ਲੱਗੀ ਸਮਝ? ਚੱਲ ਹੁਣ ਮੈਨੂੰ ਕਰਕੇ ਵਿਖਾ।
ਨਹੀਂ, ਇੱਥੇ ਡਿਵਾਈਡ ਹੋਣਾ ਵਾ ਤੇ ਇੱਥੇ ਮਲਟੀਪਲਾਈ ਹੋਣਾ ਯਾਰ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਪੁੱਤ। ਇਸ਼ਕਾ, ਮੇਰੀ ਸੁਣ ਗੱਲ, ਤੇਰੇ ਕੋਲ ਬੈਠੀ ਹੈ ਨਾ?
ਹਾਂਜੀ।
ਆਰਾਮ ਨਾਲ। ਤੇ ਇਹਨੂੰ ਨਾ ਪੁੱਤ ਚੰਗੀ ਤਰ੍ਹਾਂ ਸਮਝਾਵੀਂ, ਇਹਨੂੰ ਸਮਝ ਨਹੀਂ ਆਉਂਦੀ ਛੇਤੀ।
ਕੋਈ ਨਹੀਂ ਆਂਟੀ, ਕਈ ਬੱਚੇ ਹੁੰਦੇ ਆ, ਕੋਈ ਨਹੀਂ, ਮੈਂ ਆਪੇ ਸਮਝਾ ਦਾਂਗੀ ਇਹਨੂੰ।
ਤੂੰ ਨਾ ਵੱਡੀ ਹੈ ਨਾ।
ਹਾਂਜੀ।
ਭੈਣਾਂ ਵੀ ਛੋਟੀ ਹੈ ਨਾ।
ਹਾਂਜੀ।
ਪਿਆਰ ਨਾਲ ਸਮਝਾਏਗੀ ਤੇ ਉਹ ਛੇਤੀ ਸਮਝ ਜਾਣਾ ਇਹਨੇ, ਹੈ ਨਾ? ਹੈ ਬੇਟਾ, ਧਿਆਨ ਨਾਲ ਪੜ੍ਹਨਾ। ਠੀਕ ਹੈ ਬੇਟਾ। ਹੋਰ ਇਸ਼ਕਾ, ਸਭ ਠੀਕ ਹੈ ਨਾ?
ਹਾਂਜੀ, ਬਸ ਵਧੀਆ।
ਹੋਰ ਤੂੰ ਕਦੋਂ ਜਾਣੀ ਸਕੂਲ?
ਮੈਂ ਬਸ ਹਜੇ ਤੇ ਸਰਦੀਆਂ ਦੀ ਛੁੱਟੀਆਂ ਪਈਆਂ ਹੋਈਆਂ ਨਾ, ਤਾਂ ਕਰਕੇ ਘਰੇ ਹੀ ਹੁਣ ਤੇ।
ਚੱਲ ਠੀਕ ਹੈ।
ਹਾਂਜੀ।
ਇਸ਼ਕਾ, ਮੰਮਾ ਕਿੱਥੇ ਹੈ?
ਮੰਮਾ ਤੇ ਅੰਦਰ ਹੀ ਹੈਗੇ, ਚਲ ਜਾਓ ਤੁਸੀਂ ਵੀ। ਹਾਂਜੀ।
ਚੱਲ ਠੀਕ ਹੈ ਪੁੱਤ।
ਠੀਕ ਹੈ, ਠੀਕ।
ਪੂਜਾ, ਸਬਜ਼ੀ ਤਾਂ ਬੜੀ ਸਵਾਦ ਬਣੀ ਹੈ।
ਸਵਾਦ ਬਣੀ ਮੰਮੀ?
ਹਾਂ, ਪਰ ਇੱਕ ਗੱਲ ਸੁਣ, ਗੁੱਸਾ ਨਾ ਕਰੀਂ, ਇੱਕੋ ਚੀਜ਼ ਦੀ ਕਮੀ ਆ ਜਿਹੜੀ ਕਿ ਸਰਦੀਆਂ 'ਚ ਹੁੰਦੀ ਆ।
ਕਿਹੜੀ ਮੰਮੀ?
ਧਨੀਆ। ਧਨੀਆ ਚੰਗੀ ਤਰ੍ਹਾਂ ਕੁੱਟ ਕੇ ਨਾ ਕੂੰਡੀ ਡੰਡੇ 'ਚ ਤੇ ਫੇਰ ਪਾਇਆ ਕਰ, ਉਹਦਾ ਸਵਾਦ ਵੇਖੀਂ ਤੂੰ ਕਿੰਨਾ ਆਂਦਾ।
ਚਲੋ ਠੀਕ ਆ ਮੰਮੀ, ਮੈਂ ਫੇਰ ਹੋਰ ਧਨੀਆ ਪਾ ਦਿੰਨੀ ਆ। ਵੈਸੇ ਮੈਂ ਪਾਇਆ ਸੀ, ਪਰ ਮੈਂ ਚੰਗੀ ਤਰ੍ਹਾਂ ਕੁੱਟ ਕੇ ਪਾਉਂਦੀ ਆ।
ਹਾਂ।
ਮੈਨੂੰ ਤੇ ਆਪ ਬੜਾ ਸਵਾਦ ਆਂਦਾ।
ਆ ਮੇਰੀ ਗੱਲ ਸੁਣ ਪੁੱਤਰ, ਆੜੀ ਤੁਸੀਂ ਮਿਕਸੀ ਜਿਹੀ ਰੱਖੀ ਨਾ, ਕਿਰਰ ਜਿਹਾ ਉਹਦਾ ਕੰਨ ਨੱਪਦੀਆਂ ਜੇ ਤੇ ਮਸਾਲਾ ਸਾਰਾ ਮਿੱਧ ਕੱਢ ਕੇ ਰੱਖ ਦਿੰਦੀਆਂ ਮਸਾਲੇ ਦੀ। ਕੂੰਡੀ ਡੰਡੇ 'ਚ ਕੁੱਟਿਆ ਕਰੋ ਤੇ ਕਿਆ ਨਜ਼ਾਰਾ ਆਂਦਾ ਹੈ। ਜਿਹੜੀ ਪਿੱਛੋਂ ਰਹਿ ਜਾਂਦਾ ਨਾ ਰਸਾ ਪੀਣ ਵਾਲਾ, ਉਹਦਾ ਤੇ ਕਿਤੇ ਪੁੱਤਰ ਨਜ਼ਾਰਾ, ਕਿਤੇ ਯਾਦ ਕਰੇਂਗੀ ਤੂੰ ਸਬਜ਼ੀ ਪੀਤੀ ਹੋਏਗੀ ਕਿਤੇ।
ਚਲੋ।
ਨਜ਼ਾਰੇ ਲੈਂਦੀ ਰਿਹਾ ਕਰ। ਭੈਣ ਆ ਗਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਹੈ?
ਬਸ ਠੀਕ ਹੈ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਪੁੱਤ, ਗੁਰੂ ਭਲਾ ਕਰੇ, ਮਹਾਰਾਜ ਵੱਡੀ ਉਮਰ ਕਰੇ ਤੇਰੀ।
ਤੁਸੀਂ ਸੁਣਾਓ, ਠੀਕ ਠਾਕ ਹੋ?
ਵਧੀਆ ਪੁੱਤ।
ਲਿਆ ਮੰਮੀ, ਕੌਲੀ ਫੜਾ ਦਿਓ।
ਹਾਂ, ਤੇ ਪੁੱਤਰ, ਆਂਟੀ ਵਾਸਤੇ ਚਾਹ ਬਣਾ ਲਿਆ।
ਠੀਕ ਹੈ, ਚਾਹ ਦੇ ਨਾਲ ਉਹ ਜਿਹੜੀ ਪੰਜੀਰੀ ਬਣਾਈ ਸੀ ਨਾ, ਮੈਂ ਉਹ ਵੀ ਲਿਆ ਕੇ।
ਲੈ ਲੈ।
ਨੂੰਹ ਨੂੰ ਪਹਿਲਾਂ ਪੰਜੀਰੀ ਦਾ ਪਤਾ, ਭਾਵੇਂ ਸੱਸ ਦੇ ਨਾ, ਨੂੰਹ ਆਂਦੀ ਆਂਟੀ ਨੂੰ ਪੰਜੀਰੀ ਵੀ ਖਵਾਈਏ। ਹੋਰ ਭੈਣ ਦੱਸ, ਕੀ ਹਾਲ ਚਾਲ ਹੈ?
ਭੈਣਾ, ਮੇਰਾ ਤਾਂ ਸਭ ਠੀਕ ਆ। ਪਹਿਲਾਂ ਮੈਨੂੰ ਇਹ ਦੱਸ ਵੀ ਅੱਜ ਤੇਰੀ ਪੋਤਰੀ ਆਈ ਆ, ਹੈਂ, ਤੇ ਤਦ ਤੂੰ ਆ ਗਈ ਐ, ਨਹੀਂ ਤਾਂ ਬੂਹੇ ਥਾਣੀ ਵੇਖ ਕੇ ਤੇ ਨਿਕਲ ਜਾਨੀ ਪਾਸੇ ਨੂੰ।
ਮੈਨੂੰ ਅੱਗੇ ਪਤਾ ਸੀ, ਮੈਂ ਕਿਹਾ ਇਹ ਗੱਲ ਇਹਨਾਂ ਨੇ ਆਖਣੀ ਆਖਣੀ ਵੀ ਅੱਜ ਪੋਤਰੀ ਵੀ ਆਈ ਤੇ ਮਗਰੇ ਦਾਦੀ ਵੀ ਆ ਗਈ।
ਦਾਦੀ ਵੀ ਆ ਗਈ। ਚੱਲ ਭੈਣਾ, ਕੋਈ ਗੱਲ ਨਹੀਂ, ਆਈ ਤੇ ਸੀ, ਮੈਨੂੰ ਪਤਾ ਘਰਾਂ 'ਚ ਨਹੀਂ ਟਾਈਮ ਲੱਗਦਾ ਹੈਗਾ।
ਮੈਂ ਕਿਹਾ ਚੱਲ ਇਸ਼ਕਾ ਕੋਲ ਜਾਇਆ ਕਰੇਗੀ ਨਾ ਤੇ ਬਹੇਗੀ ਤੇ ਜਾਚ ਸਿੱਖੇਗੀ।
ਹੋਰ ਕੀ।
ਉਹ ਸਮਝਾ ਦੇਗੀ ਨਾਲੇ। ਇਹ ਸਾਡੇ ਕੋਲ ਸੰਗਦੀ ਰਹਿੰਦੀ, ਸਮਝਦੀ ਨਹੀਂ ਆ। ਉਹ ਇੱਕੋ ਜਿਹੀਆਂ ਹੈਗੀਆਂ ਵਾ, ਉੱਥੇ ਲੱਗੀਆਂ ਰਿਹਾ ਕਰਨਗੀਆਂ।
ਮੇਰੀ ਧੀ ਤਾਂ ਬੜੀ ਸਿਆਣੀ ਇਸ਼ਿਕਾ, ਪੜ੍ਹਨ ਦੇ ਵਿੱਚ ਤਾਂ ਇੰਨੀ ਜ਼ਿਆਦਾ ਇੰਟੈਲੀਜੈਂਟ ਹੈ ਨਾ, ਤੁਹਾਨੂੰ ਪਤਾ ਮੇਰੀਆਂ ਦੋਵੇਂ ਕੁੜੀਆਂ ਪੜ੍ਹਾਈ ਵਿੱਚ ਬਹੁਤ ਇੰਟੈਲੀਜੈਂਟ ਸੀ, ਰਿੰਪੀ ਵੀ ਤੇ ਇਹ ਵੀ। ਤਦ ਹੀ ਰਿੰਪੀ ਨੂੰ ਟੀਚਰ ਦੀ ਜੌਬ ਮਿਲ ਗਈ ਆ। ਤੇ ਮੇਰੀ ਇਸ਼ਕਾ ਕੀ ਕਹਿੰਦੀ ਆ? ਉਹ ਇਹੋ ਹੀ ਕਹਿੰਦੀ ਆ ਕਿ ਮੰਮੀ, ਜਿਹੜੀ ਮੇਰੀ ਵੱਡੀ ਭੈਣ ਜੌਬ ਤੇ ਲੱਗੀ, ਮੈਂ ਵੀ ਉਸੇ ਤਰ੍ਹਾਂ ਦੀ ਜੌਬ 'ਚ ਲੱਗਣਾ।
ਤੇ ਵਧੀਆ।
ਤਦ ਹੀ ਮੇਰੀਆਂ ਧੀਆਂ ਪੜ੍ਹਾਈ ਨੂੰ ਬਹੁਤ ਮੁੱਖ ਰੱਖਦੀਆਂ ਹੈਗੀਆਂ।
ਚੰਗਾ ਹੈ ਨਾ ਭੈਣ ਜੀ, ਜੇ ਆਪਾਂ ਪੜ੍ਹਾਇਆ ਲਿਖਾਇਆ ਵਾ, ਚੰਗੇ ਕੋਰਸ ਕਰਵਾਏ ਆ, ਤਾਂ ਹੀ ਚੰਗੀਆਂ ਨੌਕਰੀਆਂ ਮਿਲਣੀਆਂ।
ਬਿਲਕੁਲ, ਬਿਲਕੁਲ।
ਉਸ ਤਰ੍ਹਾਂ ਕਿੱਥੋਂ ਮਿਲਣੀਆਂ ਸੀ? ਪੜ੍ਹਿਆ ਲਿਖਿਆ ਤੁਰੇ ਫਿਰਦੇ ਨੇ, ਕੁੜੀਆਂ ਨੂੰ ਛੇਤੀ ਮਿਲਦੀ ਨੌਕਰੀ।
ਹਾਂ ਹਾਂ, ਚਲੋ, ਹੋਰ ਸੁਣਾਓ ਤੁਸੀਂ?
ਵਧੀਆ ਭੈਣ ਜੀ, ਸੁਣਾਉਣਾ ਕੀ ਹੈ, ਮੇਰਾ ਵੀ ਮੁੰਡੇ ਦਾ ਰਿਸ਼ਤਾ ਕਰਾਓ ਕਿਤੇ।
ਮੁੰਡੇ ਦਾ ਰਿਸ਼ਤਾ ਕਰੋ?
ਆਹੋ।
ਨਹੀਂ, ਮੈਂ ਕਿਹੜਾ ਮੈਰਿਜ ਬਿਊਰੋ ਖੋਲ੍ਹਿਆ ਜਿਹੜਾ ਮੈਨੂੰ ਕਹਿਣ ਡਈ ਰਿਸ਼ਤਾ ਕਰਵਾਓ।
ਜਿਸ ਤਰ੍ਹਾਂ ਦੀ ਤੇਰੀ ਪੂਜਾ ਵਾ ਨਾ, ਮੈਨੂੰ ਉਸ ਤਰ੍ਹਾਂ ਦੀ ਕੁੜੀ ਚਾਹੀਦੀ। ਤੇ ਜਿੰਨੇ ਤੇਰੀ ਪੂਜਾ ਦਾ ਰਿਸ਼ਤਾ ਕਰਾਇਆ ਨਾ, ਉਹਨੂੰ ਹੀ ਆਖ ਤੇ ਮੈਨੂੰ ਵੀ ਰਿਸ਼ਤਾ ਕਰਾ ਦੇਵੇ ਕੋਈ ਵਧੀਆ ਕੁੜੀ, ਵਧੀਆ ਹੋਣੀ ਚਾਹੀਦੀ। ਵੇਖ ਕਿੰਨਾ ਸਤਿਕਾਰ ਕਰਦੀ ਆ, ਆਉਂਦੀ ਨੇ ਪੈਰੀਂ ਹੱਥ ਲਾਇਆ, ਉਸੇ ਵੇਲੇ ਚਾਹ ਬਣਾਉਣ ਚਲ ਗਈ, ਨਾਲ ਮੈਨੂੰ ਪੰਜੀਰੀ ਵੀ ਖਵਾਉਣ ਲੱਗੀ। ਉਹ ਨੂੰਹਾਂ ਹੋਣ ਤੇ ਇਹੋ ਜਿਹੀ।
ਮੈਂ ਤਾਂ ਸੱਚੀ ਬੜੀ ਭਾਗਾਂ ਵਾਲੀ ਹਾਂ।
ਆਹੋ, ਤੂੰ ਤੇ ਮੋਤੀ ਦਾਨ ਕੀਤੇ ਆ ਤੇ।
ਕਿ ਮੈਨੂੰ ਇਹੋ ਜਿਹੀ ਨੂੰਹ ਮਿਲੀ ਆ। ਸੱਚੀ, ਮੈਨੂੰ ਤਾਂ ਉਮੀਦ ਹੀ ਨਹੀਂ ਸੀ ਕਿ ਮੈਨੂੰ ਨੂੰਹ ਇਸ ਤਰ੍ਹਾਂ ਦੀ ਮਿਲ ਸਕਦੀ ਆ। ਆ ਸਾਰੇ ਮੈਨੂੰ ਕਹਿੰਦੇ ਸੀ ਤੂੰ ਤਾਂ ਲੜਾਕੀ ਬੜੀ ਆ, ਪਰ ਵੇਖ ਲਾ।
ਹੁਣ ਤੇਰੀ ਉਮੀਦ ਫੇਲ ਹੋ ਗਈ ਨਾ, ਮਿਲ ਗਈ ਨਾ ਨੂੰਹ ਤੈਨੂੰ ਉਹੋ ਜਿਹੀ।
ਬੜੀ ਕਰਮਾਂ। ਅੱਛਾ, ਕੋਈ ਗੱਲ ਨਹੀਂ, ਮੈਂ ਉਹਨੂੰ ਕਵਾਂਗੀ, ਠੀਕ ਹੈ? ਤੇ ਇਸ ਤਰ੍ਹਾਂ ਕਰਿਓ, ਤੁਸੀਂ ਮੈਨੂੰ ਆਪਣੇ ਪ੍ਰਿੰਸ ਦੀਆਂ ਫੋਟੋਆਂ ਮੈਨੂੰ ਭੇਜ ਦਿਓ ਤੇ ਮੈਂ ਉਹਨੂੰ ਭੇਜ ਦਵਾਂਗੀ।
ਕੋਈ ਨਹੀਂ, ਮੈਂ ਭੇਜ ਦੂੰ, ਫੋਟੋਆਂ ਭੇਜ ਦੂੰ, ਸਾਰਾ ਕੁਝ ਭੇਜ ਦੂੰਗੀ। ਤੂੰ ਰਿਸ਼ਤਾ ਵਧੀਆ ਕਰਾਉਣਾ, ਪੜ੍ਹੀ ਲਿਖੀ ਹੋਵੇ ਕੁੜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਸ। ਲੈਣ ਦੇਣ ਦੀ ਮੈਨੂੰ ਟੈਨਸ਼ਨ ਨਹੀਂ, ਲੈਣਾ ਦੇਣਾ ਮੈਂ ਕੱਖ ਨਹੀਂ।
ਨਹੀਂ, ਲੈਣ ਦੇਣ ਦੀ ਟੈਨਸ਼ਨ ਨਹੀਂ, ਲੈਣ ਦੀ ਟੈਨਸ਼ਨ ਆ।
ਨਾ ਨਾ, ਕੋਈ ਟੈਨਸ਼ਨ ਨਹੀਂ, ਕੁੜੀ ਖਾਲੀ ਚਾਹੀਦੀ ਭੈਣ।
ਚੱਲ ਪੂਜਾ, ਲੈ ਆ ਚਾਹ, ਚਾਹ ਪੀਏ।
ਆ ਗਈ, ਆ ਗਈ।
ਲੈ ਭਾਬੀ, ਤੁਸੀਂ ਹਜੇ ਵੀ ਕੰਮ ਹੀ ਕਰਨ ਦੇ ਜੇ, ਤੁਸੀਂ ਆਰਾਮ ਨਾਲ ਬਹਿੰਦੇ ਕਿਉਂ ਨਹੀਂ ਹੈਗੇ?
ਓਏ ਹੋਏ, ਮੈਂ ਤੇ ਆਰਾਮ ਨਾਲ ਹੀ ਬੈਠੀ ਹੋਈ ਆ। ਤੇ ਮੇਰੀ ਗੱਲ ਸੁਣ, ਆਹ ਵਾਲੇ ਕੱਪੜੇ ਜਿਹੜੇ ਨਾ, ਆ ਪ੍ਰੈਸ ਹੋਈ ਸ਼ਰਟ ਆਈ ਹੈ ਤੇ ਆਹ ਲੋਈ ਵੀ ਅੰਦਰ ਅਲਮਾਰੀ 'ਚ ਸਾਂਭ
ਹਾਂ, ਉਹ ਮੈਂ ਰੱਖ ਦਾਂਗੀ। ਸਾਂਭਣ ਤੋਂ ਯਾਦ ਆਇਆ, ਮੈਂ ਨਾ ਤੁਹਾਡੇ ਕੱਪੜੇ ਵੀ ਤੈਅ ਲਾ ਕੇ ਨਾ ਉੱਥੇ ਤੁਹਾਡੀ ਅਲਮਾਰੀ 'ਚ ਰੱਖ ਤੇ ਆ, ਤੇ ਵੀਰੇ ਦੇ ਵੀਰੇ ਦੀ ਅਲਮਾਰੀ 'ਚ ਤੇ ਗੈਰੀ ਦੇ ਵੀ ਸੰਭਾਲ ਤੇ ਆ। ਤੇ ਨਾਲੇ ਨਾ ਜਿਹੜੀ ਸਬਜ਼ੀ ਤੁਸੀਂ ਕੱਟ ਕੇ ਰੱਖੀ ਸੀ ਨਾ, ਮੈਂ ਉਹਨੂੰ ਤੜਕਾ ਵੀ ਲਾ ਤਾ।
ਲੈ, ਸਬਜ਼ੀ ਨੂੰ ਵੀ ਤੜਕਾ ਲਾਤਾ ਈ? ਤੇ ਤੂੰ ਕਮਲੀ ਹੋ ਗਈ ਐ? ਪਾਗਲ ਤੇ ਮੈਨੂੰ ਤੂੰ ਲੱਗਦੀ ਪਈ ਐ। ਸਾਰਾ ਕੰਮ, ਉਹ ਕੱਪੜੇ ਵੀ ਰੱਖ ਦਿੱਤੇ, ਸਬਜ਼ੀ ਨੂੰ ਤੜਕਾ ਵੀ ਲਾ ਦਿੱਤਾ ਈ, ਤੇ ਮੈਂ ਲਾ ਹੀ ਲੈਣਾ ਸੀ।
ਭਾਬੀ, ਤੁਸੀਂ ਇਕੱਲੇ ਕਿੰਨਾ ਕੁ ਕੰਮ ਕਰੋਗੇ? ਤੇ ਨਾਲੇ ਮੇਰੀ ਛੁੱਟੀਆਂ ਹੀ ਹੈਗੀਆਂ।
ਉਹ ਛੁੱਟੀਆਂ ਆਈਆਂ ਨਾ, ਤੇ ਛੁੱਟੀਆਂ ਦਾ ਥੋੜਾ ਫਾਇਦਾ ਉਠਾਓ ਕਿ ਘੰਟਾ 2 ਘੰਟੇ ਵੱਧ ਪੜ੍ਹਾਈ ਕਰੋ। ਘਰ ਦੇ ਕੰਮ ਤੇ ਨਾਲ ਨਾਲ ਹੋਈ ਜਾਣੇ। ਜਦੋਂ ਮੈਨੂੰ ਲੋੜ ਹੁੰਦੀ ਹੈ, ਮੈਂ ਤੈਨੂੰ ਆਵਾਜ਼ ਮਾਰ ਹੀ ਲੈਨੀ ਆ।
ਭਾਬੀ, ਪੜ੍ਹਾਈ ਤੇ ਮੈਂ ਰਾਤ ਨੂੰ ਕਰ ਲਾਂਗੀ। ਹੁਣ ਤੁਸੀਂ ਵੀ ਇਕੱਲੇ ਲੱਗੇ ਰਹਿੰਦੇ ਜੇ, ਤੇ ਇਸ ਕਰਕੇ ਮੈਂ ਤੁਹਾਡੀ ਹੈਲਪ ਹੀ ਕਰਤੀ। ਹੁਣ ਭੈਣਾਂ ਭੈਣਾਂ ਇਕੱਠੇ ਕੰਮ ਕਰਾਂਗੇ ਨਾ ਤੇ ਜਲਦੀ ਹੋ ਜਾਏਗਾ।
ਚੱਲ ਉਹ ਤੇ ਠੀਕ ਹੈ, ਫਿਰ ਇੱਕ ਹੈਲਪ ਹੋਰ ਹੀ ਕਰ ਦੇ।
ਹਾਂਜੀ।
ਠੰਡ ਬੜੀ ਹੈ, ਇੱਕ ਇੱਕ ਕੱਪ ਕੌਫੀ ਬਣਾ ਲੈ।
ਲੈ, ਇਹ ਵੀ ਕੋਈ ਕਹਿਣ ਵਾਲੀ ਗੱਲ ਹੈ? ਮੈਂ ਹੁਣੇ ਬਣਾ ਕੇ ਆਨੀ।
ਇਹ ਵੀ ਰੱਖਦੀ ਜਾ ਤੇ ਇਹ ਫਰਿੱਜ 'ਚ ਰੱਖ ਦੀਂ।
ਠੀਕ ਹੈ, ਠੀਕ ਹੈ, ਓਕੇ।
ਸੱਚੀ ਕਿੰਨੀ ਸਿਆਣੀ ਹੈ ਨਾ ਇਸ਼ਿਕਾ, ਆਪਣੀ ਜ਼ਿੰਮੇਵਾਰੀ ਹੁਣ ਤੋਂ ਸਮਝਣ ਲੱਗ ਪਈ ਹੈ। ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਕਿਹੜਾ ਕੰਮ ਕਰਨਾ ਹੈ ਤੇ ਕਿਹੜਾ ਨਹੀਂ। ਤੇ ਮੰਮੀ ਨੂੰ ਤੇ ਪਤਾ ਹੀ ਨਹੀਂ ਲੱਗਦਾ ਆਪਾਂ ਕਿਹੜੇ ਵੇਲੇ ਕੰਮ ਕੁਮ ਕਰਕੇ ਵਿਹਲੀਆਂ ਹੋ ਜਾਂਦੀਆਂ ਵਾ। ਕਿੰਨੀ ਚੰਗੀ ਕੁੜੀ ਹੈ, ਸਾਰਾ ਕੰਮ ਕਰ ਲੈਂਦੀ ਹੈ। ਚਲੋ, ਪਰ ਨਾਲ ਨਾਲ ਪੜ੍ਹਾਈ ਵੀ ਜ਼ਰੂਰੀ ਹੈ ਬਈ। ਕੱਲ੍ਹ ਫਿਰ ਉਹ ਨਾ ਕਵੇ ਕਿ ਕੋਈ ਆ ਕੇ ਕਵੇ ਭਾਬੀ ਕੰਮ ਕਰਾਂਦੀ ਰਹਿੰਦੀ ਆ, ਆਹ ਨਹੀਂ ਮੈਂ ਸੁਣਨਾ ਹੈਗਾ। ਲਿਆ ਲਿਆ ਇਸ਼ਿਕਾ।
ਹਾਂਜੀ ਭਾਬੀ, ਲਿਆਈ।
ਕੌਣ? ਭਾਬੀ? ਰਿੰਪੀ ਤੂੰ? ਸਤਿ ਸ਼੍ਰੀ ਅਕਾਲ। ਕੀ ਹਾਲ ਆ? ਵਧੀਆ। ਆ ਯਾਰ ਰਿੰਪੀ, ਬਹਿ ਜਾ। ਮੈਂ ਮੰਮੀ ਨੂੰ ਬੁਲਾਨੀ ਆ।
ਹਾਂਜੀ।
ਇਸ਼ਿਕਾ! ਮੰਮੀ!
ਆਈ ਭਾਬੀ। ਦੀਦੀ।
ਕੀ ਹਾਲ ਹੈ ਇਸ਼ਿਕਾ?
ਬਸ ਵਧੀਆ, ਤੁਸੀਂ ਤੇ ਮੈਨੂੰ ਮਿਸ ਵੀ ਨਹੀਂ ਕਰਦੇ।
ਹੋ ਹੋ, ਕਿਉਂ ਨਹੀਂ ਮਿਸ ਕਰਦੀ? ਤੈਨੂੰ ਪਤਾ ਮੈਂ ਬਿਜ਼ੀ ਕਿੰਨੀ ਹੁੰਨੀ ਆ।
ਚਲੋ ਬਹਿ ਕੇ ਲੜ ਲਓ, ਬਹਿ ਕੇ ਲੜ ਲਓ। ਮੰਮੀ ਆਇਓ, ਰਿੰਪੀ ਆਈ ਹੈ।
ਲੈ ਸ਼ੁਕਰ ਕਿਤੇ ਮੇਰੀ ਧੀ ਦਾ ਵੀ ਦਿਲ ਕੀਤਾ ਆਉਣ ਨੂੰ, ਹੈਂ? ਇੰਨੇ ਫੋਨ ਤੈਨੂੰ ਮੈਂ ਕਰਦੀ ਆ ਕਿ ਆ ਜਾ ਦੋ ਚਾਰ ਦਿਨ, ਤੇਰਾ ਦਿਲ ਹੀ ਕਰਦਾ ਮਾਂ ਨੂੰ ਮਿਲਣ ਨੂੰ?
ਓਹੋ ਮੰਮੀ, ਤੁਹਾਨੂੰ ਪਤਾ ਤੇ ਆ, ਸਕੂਲ ਦਾ ਵੀ ਕਰਨਾ ਤੇ ਫਿਰ ਘਰ ਦਾ ਵੀ ਵੇਖਣਾ, ਤੇ ਟਾਈਮ ਸਾਰਾ ਦਿਨ ਐਵੇਂ ਲੰਘ ਜਾਂਦਾ। ਹੁਣ ਆ ਗਈ ਨਾ, ਹੁਣ ਮੇਰੇ ਨਾਲ ਲੜੋ ਨਾ, ਹੁਣ ਬਹਿ ਜਾਓ ਅਰਮਾਨ ਨਾਲ।
ਮੇਰੀ ਗੱਲ ਸੁਣ, ਸਮਾਨ ਕਿੱਥੇ ਤੇਰਾ? ਇੱਕੋ ਬੈਗ ਜਿਹਾ ਲੈ ਆਈ ਆ।
ਨਹੀਂ, ਐਕਟਿਵਾ ਡਿੱਕੀ 'ਚ ਪਿਆ, ਕੱਢ ਲੈਣੀ ਆ।
ਨਹੀਂ, ਅੱਜ ਕੱਲ ਤਾਂ ਪਤਾ ਹੀ ਨਹੀਂ ਲੱਗਦਾ ਕੌਣ ਆਇਆ ਕੌਣ ਗਿਆ। ਇਹ ਐਕਟਿਵਾ ਦੀ ਡਿੱਗੀ ਵਿੱਚ ਸਾਰਾ ਸਮਾਨ ਰੱਖ ਲਿਆਂਦੇ ਆ।
ਤੇ ਹੋਰ ਕੀ?
ਉਹ ਬੰਦਾ ਜਦੋਂ ਪੇਕੇ ਆਂਦਾ, ਬੈਗ ਭਰ ਕੇ ਲੈ ਕੇ ਆਂਦਾ, ਪਤਾ ਤਾਂ ਲੱਗੇ ਗਲੀ ਮੁਹੱਲੇ ਵਾਲੇ ਨੂੰ ਦੋ ਦਿਨ ਰਹਿਣ ਆਈ।
ਚੱਲ ਬਹਿ ਜਾ ਰਿੰਪੀ।
ਮੰਮੀ, ਮੈਂ ਦੋ ਦਿਨ ਨਹੀਂ, ਮੈਂ ਬਸ ਇੱਕ ਦਿਨ ਰਹਿਣ ਆਈ ਆ।
ਦੀਦੀ।
ਨਹੀਂ ਨਹੀਂ ਰਿੰਪੀ, ਹੁਣ ਦੋ ਚਾਰ ਦਿਨ ਰਹਿ ਕੇ ਜਾਣਾ, ਇਸ ਤਰ੍ਹਾਂ ਨਹੀਂ ਹੈ। ਹੁਣ ਤੇ ਤੈਨੂੰ ਛੁੱਟੀਆਂ ਨੇ, ਹੁਣ ਨਾ ਕੋਈ ਬਹਾਨਾ ਮਾਰੀਂ ਐਵੇਂ।
ਓਹੋ ਭਾਬੀ, ਘਰ ਦੇ ਕਿੰਨੇ ਕੰਮ ਹੁੰਦੇ ਨੇ, ਫਿਰ ਮੰਮੀ ਇਕੱਲੇ ਕੋਲ ਹੁੰਦੇ ਨਹੀਂ ਆ।
ਚੱਲ ਪੂਜਾ, ਉੱਠ, ਕੋਈ ਚੀਜ਼ ਬਣਾਈਏ, ਕੁੜੀ ਆਈ ਹੈ।
ਚਲੋ ਠੀਕ ਆ ਮੰਮੀ, ਤੁਸੀਂ ਵੀ ਬਹਿ ਜਾਓ, ਮੈਂ ਆਪੇ ਬਣਾ ਲੈਣੀ ਆ।
ਮੈਂ ਵੀ ਆਈ ਭਾਬੀ।
ਓ ਬਹਿ ਜਾ, ਬਹਿ ਜਾ, ਬਹਿ ਜਾ ਮੰਮੀ, ਮੈਂ ਆਪੇ ਬਣਾ ਲਿਆਨੀ ਸਭ
ਮੈਂ ਦੁਕਾਨ ਤੋਂ ਕੁਝ ਫੜ ਲਿਆਵਾਂ। ਚੱਲ।
ਤੂੰ ਕਿੱਥੇ ਚੱਲੀ ਆ? ਤੂੰ ਤੇ ਬੈਠੀ ਰਹਿ।
ਲੈ ਤੇ ਮੈਂ ਹੈਲਪ ਹੀ ਕਰਾ ਦਾਂ ਭਾਬੀ ਦੀ, ਐਵੇਂ ਇਕੱਲੇ ਕੰਮ ਕਰਨਗੇ।
ਹਾਏ ਹਾਏ, ਤੇ ਕਿੰਨੇ ਕੁ ਜੀ, ਮੈਂ ਇਕੱਲੀ ਆਈ ਆ, ਕੋਈ ਮੇਲ ਥੋੜੀ ਇਕੱਠਾ ਕਰਕੇ ਲੈ ਕੇ ਜਿਹੜਾ ਤੂੰ ਵੀ ਨਾਲ ਹੈਲਪ ਕਰਨ ਜਾਣਾ ਵਾ। ਬੈਠੀ ਰਹਿ ਅਰਮਾਨ ਨਾਲ, ਅਸੀਂ ਗੱਲਾਂ ਮਾਰਦੇ, ਭਾਬੀ ਨੂੰ ਬਣਾ ਲੈਣ ਦੇ, ਚਾਹ ਹੀ ਬਣਾਣੀ ਇੱਕ, ਹੋਰ ਕੀ ਕਰਨਾ ਵਾ। ਹੋਰ ਤੂੰ ਸੁਣਾ, ਕਿਵੇਂ ਚੱਲਦੀ ਪਈ ਸਟੱਡੀ ਤੇਰੀ?
ਬਸ ਵਧੀਆ। ਤੁਹਾਨੂੰ ਇੰਨੇ ਫੋਨ ਕਰੀਦੇ, ਤੁਸੀਂ ਚੱਕਦੇ ਵੀ ਨਹੀਂ ਹੈਗੇ।
ਜਦੋਂ ਮੈਂ ਬਿਜ਼ੀ ਹੁੰਨੀ ਆ ਫੇਰ ਹੀ ਨਹੀਂ ਚੱਕਦੀ, ਤੇ ਫ੍ਰੀ ਹੋਵਾਂ ਤੇ ਫੇਰ ਤੇ ਚੱਕ ਹੀ ਲੈਨੀ ਆ।
ਕੀ ਪਤਾ ਮੈਨੂੰ ਕਿੰਨੇ ਕੁ ਚੱਕਦੇ ਹੋ।
ਅੱਜ ਚੰਗਾ ਠੀਕ ਆ, ਹੁਣ ਮੇਰੇ ਨਾਲ ਤੂੰ ਲੜਨਾ ਵਾ?
ਨਹੀਂ ਨਹੀਂ।
ਇਸ਼ਿਕਾ, ਇਸ਼ਿਕਾ, ਇੱਧਰ ਆਈਂ ਜ਼ਰਾ। ਇਸ਼ਿਕਾ, ਆ ਕੇ ਚਾਹ ਲੈ ਜਾ।
ਆਈ ਭਾਬੀ, ਰੁਕੋ, ਮੈਂ 1 ਮਿੰਟ ਆਈ।
ਹਾਏ ਹਾਏ, ਤੈਨੂੰ ਸੁਣਦਾ ਨਹੀਂ ਇੱਕ ਵਾਰੀ? ਤੈਨੂੰ ਸਮਝ ਨਹੀਂ ਆਉਂਦੀ? ਤੈਨੂੰ ਮੈਂ ਕਿਹਾ ਮੇਰੇ ਕੋਲ ਬੈਠ ਜਾ, ਆਪੇ ਲੈਣੀ ਹੈ, ਚਾਹ ਹੀ ਲਿਆਣੀ ਹੈ, ਕੋਈ ਭਾਰ ਬੈਠੀ ਰਹਿ, ਮੰਨ ਨਹੀਂ ਜਾਣਾ। ਚੱਲ ਤੂੰ ਆਪਣਾ ਫੋਨ ਖੋਲ।
ਚਲੋ।
ਆਹ, ਕਿੰਨੀਆਂ ਆਵਾਜ਼ਾਂ ਮਾਰੀਆਂ, ਸੁਣਦੀ ਨਹੀਂ ਪਈ। ਇਸ਼ਿਕਾ, ਜਰਾ ਸਮਾਨ ਕੱਢ ਦੇ ਉੱਪਰ ਵਾਲੇ ਬਾਕਸ ਚੋਂ। ਓਏ ਹਾਏ, ਇੱਕ ਤੇ ਭੈਣ ਦੇ ਆਂਦਿਆਂ ਨੂੰ ਇੰਨਾ ਚਾਅ ਚੜ੍ਹ ਗਿਆ, ਤਾਂ ਹੀ ਨਹੀਂ ਮੈਨੂੰ ਲੱਗਦਾ ਸੁਣਦੀ ਪਈ। ਚੱਲ ਕੋਈ ਗੱਲ ਨਹੀਂ, ਅੱਜ ਆਪਣੀ ਭੈਣ ਕੋਲ ਬਹਿ ਲਵੇ, ਆਪਣਾ ਗੱਲਾਂ ਬਾਤਾਂ ਕਰ ਲੈਣ, ਮੈਂ ਕਰ ਲੈਂਦੀ ਆ। ਟੇਬਲ ਲਿਆਂਦੀ ਆ ਤੇ ਮੈਂ ਉੱਪਰੋਂ ਸਮਾਨ ਲਾਹ ਲਾਂ। ਚਾਹ ਵੀ ਲੈ ਕੇ ਜਾਵਾਂ, ਠੰਡੀ ਨਾ ਹੋ ਜੇ।
ਪਹਿਲਾਂ ਹੀ ਆ ਗਏ ਸਿਕਸ। ਵੇਖਿਆ ਮੈਂ ਲੱਕੀ, ਉਹ ਫਿਰ ਸਿਕਸ ਆ ਗਏ।
ਦੀਦੀ, ਮੇਰੀ ਗੱਲ ਸੁਣੋ, ਭਾਬੀ ਸਵੇਰ ਦੇ ਇਕੱਲੇ ਲੱਗੇ ਕੰਮ, ਮੈਂ ਸੋਚਦੀ ਵੀ ਹੈਲਪ ਕਰਾ ਹੀ ਆਵਾਂ ਇੱਕ ਵਾਰ।
ਹਾਏ, ਤੇ ਮੇਰੀ ਗੱਲ ਸੁਣ, ਘਰ ਦੇ ਕਿੰਨੇ ਕੁ ਜੀਅ ਵਾ, ਇੱਕ ਮੈਂ ਹੀ ਆਈ ਆ। ਕਿਤੇ ਇੰਨਾ ਕੰਮ ਥੋੜੀ ਆ ਕਿ ਜਿਹੜਾ ਥੱਕ ਜਾਣਗੇ, ਅੱਗੇ ਵੀ ਤਾਂ ਕਰਦੇ ਹੀ ਆ। ਮੈਂ ਰੋਜ਼ ਰੋਜ਼ ਆਈ ਆ, ਦੱਸੀ ਮੈਨੂੰ।
ਅੱਛਾ ਚਲੋ, ਤੁਸੀਂ ਮੈਨੂੰ ਡਾਂਟੋ ਨਾ, ਆਪਾਂ ਖੇਲਦੇ ਹਾਂ।
ਨਹੀਂ ਤੇ ਮੈਂ ਚੱਲ ਜਾਣੀ, ਜਾ ਤੂੰ ਭਾਬੀ ਨਾਲ ਕੰਮ ਕਰਾ ਲੈ ਫਿਰ।
ਨਹੀਂ ਨਹੀਂ ਦੀਦੀ ਨਹੀਂ, ਐਵੇਂ ਕੋ ਦੁਬਾਰਾ ਆ ਗਿਆ।
ਹਾਂ, ਤੂੰ ਖੇਡ, ਤੇਰੀ ਟਰਨ ਆ ਮੇਰੀ।
ਇਸ਼ਿਕਾ, ਆ ਦੋਵੇਂ ਭੈਣਾਂ ਭੈਣਾਂ ਗਿਟਰ ਬਿਟਰ ਗਿਟਰ ਬਿਟਰ ਲੱਗੀਆਂ ਹੋਈਆਂ ਸਵੇਰ ਦੀਆਂ।
ਓਹੋ ਭਾਬੀ, ਮਸਾਂ ਤੇ ਇਕੱਠੇ ਹੋਏ ਆ ਤੇ ਮੈਂ ਕਿਹਾ ਚੱਲ ਅੱਜ ਗੇਮ ਲਾਈਏ ਫਿਰ ਇੱਕ।
ਅੱਲਾ, ਚੱਲ ਠੀਕ ਆ ਫਿਰ, ਮੈਂ ਵੀ ਵਿਹਲੀ ਹੋ ਕੇ ਤੁਹਾਡੇ ਨਾਲ ਖੇਡਾਂਗੀ।
ਹਾਂ ਹਾਂ, ਕੋਈ ਗੱਲ ਨਹੀਂ।
2 ਮਿੰਟ ਇੱਧਰ ਆਈਂ ਜਰਾ। ਆ ਬਾਜ਼ਾਰੋਂ ਪਨੀਰ ਫੜ ਕੇ ਲਿਆ ਦੇ, ਪਨੀਰ ਦੀ ਭੁਰਜੀ ਬਣਾ ਲੈਂਦੇ ਆ ਤੇ ਦਾਲ ਆਪਾਂ ਬਾਜ਼ਾਰੋਂ ਮੰਗਾ ਲੈਣੀ ਆ।
ਨਹੀਂ, ਦਾਲ ਬਾਜ਼ਾਰੋਂ ਕਿਉਂ ਮੰਗਵਾਉਣੀ ਭਾਬੀ, ਘਰ ਕੋਈ ਸਬਜ਼ੀ ਨਹੀਂ ਬਣਾਈ ਹੋਰ?
ਓਹੋ, ਤੇ ਦੁਪਹਿਰੇ ਆਲੂ ਗੋਭੀ ਬਣਾਏ ਸੀ ਤੇ ਦਹੀਂ ਪਕੌੜੀਆਂ ਸੀ, ਹੁਣ ਉਹ ਥੋੜੀ ਖਾਣੇ ਆ।
ਮੇਰੀ ਗੱਲ ਸੁਣੋ, ਤੁਸੀਂ ਮਨਚੂਰੀਅਨ ਕਿੰਨਾ ਸਵਾਦ ਬਣਾਉਂਦੇ ਜੇ, ਉਹ ਬਣਾ ਲਓ ਜਾਓ, ਪਨੀਰ ਦੀ ਭੁਰਜੀ ਰਹਿਣ ਦਿਓ।
ਚੱਲ ਮੈਂ ਮਨਚੂਰੀਅਨ ਬਣਾ ਲੈਣੀ।
ਹਾਂ।
ਫਿਰ ਆ ਇਸ਼ਿਕਾ, ਜਰਾ ਮੈਨੂੰ ਸਮਾਨ ਲਿਆ ਦੇ ਥੋੜਾ ਜਿਹਾ।
ਓ ਯਾਰ, ਆਪੇ ਲੈ ਆਓ ਭਾਬੀ, ਮੇਰੇ ਨਾਲ ਮਸਾਂ ਖੇਡਣ ਦੀ ਗੇਮ ਲਾਈ, ਜਾਓ ਤੁਸੀਂ।
2 ਮਿੰਟ ਹੀ ਲੱਗਣੇ ਆ ਰਿੰਪੀ, ਆ ਜਾਣਾ ਉਹਨੇ ਮਿੰਟ 'ਚ। ਚੱਲ ਆ ਇਸ਼ਿਕਾ, ਤੂੰ ਉਹ ਸਬਜ਼ੀਆਂ ਬਰੀਕ ਬਰੀਕ ਬੜੀਆਂ ਸੋਹਣੀਆਂ ਚੌਪਿੰਗ ਕਰ ਦਿੰਦੀ ਆ। ਆ ਜਾ ਨਾਲ ਰਲ ਕੇ ਆਪਾਂ ਫਟਾਫਟ ਕਰ ਲਈਏ, ਫਿਰ ਮੈਂ ਮਨਚੂਰੀਅਨ ਬਣਾ ਲਾਂਗੀ।
ਭਾਬੀ, ਆਪੇ ਕਹਿੰਦੇ ਹੋ 2 ਮਿੰਟ ਹੀ ਲੱਗਣਾ, ਤੇ ਫਿਰ ਤੁਸੀਂ 2 ਮਿੰਟ 'ਚ ਆਪੇ ਕਰ ਲਓ ਨਾ, ਉਹਨੂੰ ਮੇਰੇ ਕੋਲ ਬਹਿਣ ਦਿਓ। ਤੁਸੀਂ ਵੀ ਗਏ ਜੇ, ਮੰਮੀ ਵੀ ਲੱਗੇ, ਇੰਨਾ ਕਿਹੜਾ ਆ ਗਿਆ ਕਿ ਜਿਹੜਾ ਸਾਰਾ ਟੱਬਰ ਹੀ ਰਸੋਈ 'ਚ ਵੜ ਜਾਏਗਾ। ਤੁਸੀਂ ਜਾਓ ਕਰ ਲਓ, ਉਹ ਮੇਰੇ ਲਾਗੇ ਬੈਠੀ ਆ।
ਉਹ ਅਸਲ ਵਿੱਚ ਗੱਲ ਹੈ ਰਿੰਪੀ, ਇਹ ਮਨਚੂਰੀਅਨ ਬਹੁਤ ਵਧੀਆ ਬਣਾਉਂਦੀ ਆ, ਬੋਲਸ ਵੀ ਆ ਨਿੱਕੇ ਨਿੱਕੇ ਤੇ ਗ੍ਰੇਵੀ ਬੜੀ ਵਧੀਆ ਬਣਾਉਂਦੀ ਆ। ਇਹ ਪੂਰੀ ਪਰਫੈਕਟ ਹੋ ਗਈ ਹੈ ਮਨਚੂਰੀਅਨ ਬਣਾਉਣ 'ਚ।
ਹਾਂ ਦੀਦੀ, ਮੈਂ ਨਾ ਬੜਾ ਟੇਸਟੀ ਬਣਾਨੀ ਆ ਤੇ ਨਾਲ ਨਾ ਫਰਾਈਡ ਰਾਈਸ ਵੀ ਬਣਾਨੀ ਆ।
ਚੱਲ ਆ ਜਾ ਫਿਰ।
ਭਾਬੀ, ਅੱਜ ਦਾ ਦਿਨ ਤੁਸੀਂ ਕਰ ਲਓ ਨਾ, ਮੈਂ ਉਹ ਦੀਦੀ ਨਾਲ ਗੇਮ ਲਾਈ ਨਾ, ਬਾਅਦ ਚੋਂ ਫਿਰ ਉਹ ਕੱਟਾਂਗੀ ਤੇ।
ਜਾਓ ਭਾਬੀ, ਸਾਡੀ ਗੇਮ ਵਿੱਚ। ਚੱਲ ਚੱਲ, ਤੇ ਤੇਰੀ ਟਰਨ ਆ, ਚੱਲ ਜਲਦੀ ਕਰ।
ਚੱਲ ਠੀਕ ਆ ਫਿਰ।
ਮਨਚੂਰੀਅਨ ਤੇ ਸਵਾਦ ਹੈਗਾ ਸੀ ਨਾ?
ਠੀਕ ਆ, ਪਰ ਨਮਕ ਕਿੰਨਾ ਘੱਟ ਸੀ।
ਨਮਕ ਤੇ ਮੈਂ ਵੀ ਵੇਖਿਆ ਘੱਟ ਹੈਗਾ ਸੀ।
ਵੇਖ ਲਾ ਹੁਣ ਫੁਲਕਾ ਬੈਠੇ ਲੈਣ ਤੋਂ।
ਮੈਨੂੰ ਪਿਆਸ ਲੱਗੀ ਭਾਬੀ।
ਰੋਟੀ ਲੈ ਆਓ।
ਪਾਣੀ ਲੈ ਆਓ।
ਆਈ, ਆਈ।
ਐਵੇਂ ਮਜ਼ਾ ਥੋੜੀ ਆਉਂਦਾ ਰੋਟੀ ਦਾ।
ਸਹੀ ਕਿਹਾ।
ਐ ਲੈ ਇਸ਼ਿਕਾ ਪਾਣੀ।
ਭਾਬੀ, ਫੁਲਕਾ ਵੀ ਲੈ ਆਓ, ਬੈਠੇ ਕਦੋਂ ਦੇ।
ਆ ਗਈ, ਆ ਗਈ, ਫੁਲਕਾ ਬਣਦਾ ਪਿਆ, ਤਵੇ ਤੇ ਪਾਇਆ।
ਜਲਦੀ ਜਲਦੀ ਕਰੋ ਨਾ ਫਿਰ।
ਭਾਬੀ, ਥੋੜਾ ਜਿਹਾ ਗੁੜ ਵੀ ਲੈ ਆਨਾ, ਮਿਰਚ ਬੜੀ ਹੈਗੀ ਸੀ ਸਬਜ਼ੀ ਦੇ ਵਿੱਚ।
ਆ ਜਾ ਇਸ਼ਿਕਾ, ਫੜ ਲੈ ਜਰਾ ਗੁੜ।
ਫੜਾ ਦੋ ਭਾਬੀ, ਇੱਥੇ ਤੇ ਇੰਨਾ ਕੁ ਤੇ ਟਾਈਮ ਨਹੀਂ ਲੱਗਣਾ।
ਸਬਜ਼ੀ ਵੀ ਲਈ ਆਇਓ ਭਾਬੀ। ਮੈਂ ਆ ਗਿਆ ਰੋਟੀ ਖਾ ਕੇ ਅੱਜ ਤੇ। ਉਹ ਲੈ ਆਓ ਭਾਬੀ ਗੁੜ, ਇੰਨਾ ਟਾਈਮ ਬਣਾ ਲਾਪੇ ਜੇ।
ਆ ਲੈ ਲੈ ਗੁੜ।
ਮੈਂ ਮੰਗਿਆ ਸੀ ਭਾਬੀ।
ਤੇ ਦੋਵੇਂ ਖਾ ਲਓ।
ਇੱਥੇ ਰੱਖ। ਮੇਰੀ ਗੱਲ ਸੁਣੋ, ਰੋਟੀ ਤੇ ਖਾ ਲਈ ਆ, ਹੁਣ ਐਵੇਂ ਕਰੋ, ਵਧੀਆ ਜੀ ਨਾ ਕੌਫੀ ਬਣਾ ਲਓ। ਤੂੰ ਪੀਏਗੀ?
ਹਾਂ, ਮੇਰੀ ਕੌਫੀ ਦੇ ਵਿੱਚ ਨਾ ਐਕਸਟਰਾ ਸ਼ੂਗਰ ਪਾਣਾ।
ਜਾਓ ਭਾਬੀ, ਪਹਿਲਾਂ ਨਾ ਕੌਫੀ ਬਣਾਓ, ਵਧੀਆ ਜੀ ਬਣਾ ਦਿਓ।
ਕੌਫੀ ਤੇ ਮੈਂ ਬਣਾ ਲੈਣੀ ਆ, ਪਰ 5 ਮਿੰਟ ਰੁਕ ਜਾਓ, ਮੈਂ ਥੋੜਾ ਸਾਹ ਲੈ ਲਾਂ, ਫਿਰ ਮੈਂ ਆਪ ਵੀ ਰੋਟੀ ਖਾ ਲਾਂ।
ਭਾਬੀ, ਪਹਿਲਾਂ ਕੌਫੀ ਧਰ ਦੋ ਨਾ, ਬੜੀ ਥੱਕੀ ਪਈ ਮੈਂ ਸਵੇਰ ਦੀ ਅੱਜ।
ਉਹ ਮੈਂ ਵੀ ਥੱਕ ਗਈ ਆ, ਮੈਂ ਕਿਹਾ ਥੋੜਾ ਜਿਹਾ ਮੈਂ 5 ਮਿੰਟ ਬਸ ਸਾਹ ਲੈ ਲਵਾਂ ਤੇ ਨਾਲ ਰੋਟੀ ਖਾ ਲਵਾਂ, 5 ਮਿੰਟ ਚ ਖਾ
ਤਾਂ ਹੀ ਤੁਹਾਨੂੰ ਕਹਿ ਰਹੀ ਆ, ਸਾਹ ਇੱਕੋ ਵਾਰੀ ਲਿਓ ਨਾ, ਪਹਿਲਾਂ ਕੌਫੀ ਬਣਾ ਲਓ, ਫਿਰ ਬਹਿ ਕੇ ਸਾਹ ਲੈਣਾ ਤੁਸੀਂ।
ਸੱਚ ਇਸ਼ਿਕਾ, ਕੌਫੀ ਤੇ ਤੂੰ ਬੜੀ ਸਵਾਦ ਬਣਾਨੀ ਐ, ਐ ਬੜਾ ਵਧੀਆ ਮਿੱਠਾ ਪੂਰਾ ਪ੍ਰੋਪਰ ਸੈੱਟ ਹੁੰਦਾ ਏ।
ਭਾਬੀ।
ਨਹੀਂ ਭਾਬੀ, ਅੱਜ ਮੈਂ ਤੇ ਬਣਾਨੀ ਰਹਿੰਦੀ ਆ, ਮੇਰਾ ਮਨ ਕਰਦਾ ਪਿਆ ਤੁਹਾਡੇ ਹੱਥ ਦੀ ਪੀਣ ਦਾ। 2 ਮਿੰਟ ਲੱਗਣੇ ਆ, ਕੌਫੀ 'ਚ ਕੀ ਕਰਨਾ ਵਾ?
ਜਾਓ ਜਲਦੀ ਬਣਾਓ, ਮੈਂ ਕਿਹੜਾ ਰੋਜ਼ ਰੋਜ਼ ਆਨੀ ਆ, ਜਾਓ।
ਨਹੀਂ ਇਸ਼ਿਕਾ, ਕੌਫੀ ਤੂੰ ਹੀ ਬਣਾਏਂਗੀ ਅੱਜ ਤੇ, ਮੈਂ ਆਪਣੀ ਰੋਟੀ ਪਾ ਕੇ ਬੈਠਣ ਲੱਗੀ ਹੂੰ।
ਭਾਬੀ, ਆਹ ਕੀ ਗੱਲ ਹੋਈ?
ਭਾਬੀ।
ਤੁਹਾਨੂੰ ਕਿਹਾ ਮੈਂ ਤੇ ਤੁਸੀਂ ਨਹੀਂ ਬਣਾ ਸਕਦੇ? ਉਹ ਮੇਰੇ ਕੋਲ ਦੋ ਘੜੀ ਬੈਠ ਕੇ ਗਈ, ਤੁਹਾਨੂੰ ਤਾਂ ਬਸ ਇਹੀ ਪਿਆ ਕਿ ਮੇਰੇ ਕੋਲ ਬੈਠ ਕੇ ਗਈ ਆ। ਤੁਸੀਂ ਕੌਫੀ ਨਹੀਂ ਬਣਾ ਸਕਦੇ? ਕੀਤਾ ਕੀ ਸਾਰਾ ਦਿਨ ਇੱਕ?
ਭਾਬੀ, ਮੈਂ ਨਹੀਂ ਬਣਾਣੀ ਕੋਈ ਕੌਫੀ, ਮੈਂ ਅੱਗੇ ਥੱਕੀ ਹੋਈ ਆ।
ਚਲੋ ਠੀਕ ਹੈ, ਮੈਂ ਹੀ ਬਣਾ ਲੈਣੀ ਆ ਕੌਫੀ, ਮੈਂ ਰੋਟੀ ਬਾਅਦ ਚੋਂ ਖਾ ਲਾਂਗੀ, ਕੋਈ ਗੱਲ ਨਹੀਂ। ਮੈਂ ਡੱਬੇ 'ਚ ਫੁਲਕੇ ਰੱਖ ਦਿੰਨੀ।
ਹਾਂ, ਜਲਦੀ ਬਣਾਓ ਕੌਫੀ।
ਰਹਿਣ ਦੇ, ਕੋਈ ਲੋੜ ਨਹੀਂ ਤੈਨੂੰ ਕੌਫੀ ਬਣਾਉਣ ਦੀ।
ਕੀ ਆ ਮੰਮੀ?
ਇਸ਼ਿਕਾ, ਤੈਨੂੰ ਕੀ ਹੋਇਆ? ਤੂੰ ਤਾਂ ਚੰਗੀ ਭਲੀ ਆਪਣੀ ਭਰਜਾਈ ਨਾਲ ਸਾਰਾ ਕੰਮ ਕਰਵਾਨੀ ਆ ਨਾ, ਤੇ ਅੱਜ ਤੈਨੂੰ ਕੀ ਹੋ ਗਿਆ?
ਮੰਮੀ, ਕੀ ਹੋ ਗਿਆ? ਮੇਰੇ ਕੋਲ ਹੀ ਬੈਠੀ ਦੋ ਘੜੀ।
ਤੇ ਕੋਲ ਬੈਠੀ, ਤੂੰ ਕੋਈ ਪ੍ਰਾਹੁਣੀ ਆਈ ਆ? ਤੇ ਇਸ ਘਰ ਦੀ ਧੀ ਆ।
ਹਾਏ, ਤੇ ਮੈਂ ਕਿਹੜਾ ਰੋਜ਼ ਆਨੀ ਆ, ਪ੍ਰਾਹੁਣੀ ਇੱਕ ਹਿਸਾਬ ਨਾਲ। ਇੱਕ ਦਿਨ ਮੇਰੀ ਬਣਾ ਕੇ ਕੁਛ ਖਵਾ ਦੋਗੇ ਤੇ ਕੁਛ ਪਹਾੜ ਥੋੜੀ ਟੁੱਟ ਚੱਲਾ ਤੁਹਾਡਾ।
ਤੇ ਖਵਾਣ ਹੀ ਡਏ ਨਾ ਸਵੇਰ ਦਾ ਤੈਨੂੰ।
ਤੇ ਫਿਰ ਕੀ ਸੁਣਾਉਣ ਕੋ ਦਈ ਜੇ ਫਿਰ ਮੈਨੂੰ?
ਸੁਣਾਣ ਨਹੀਂ ਡਈ, ਪਰ ਇਹ ਤੂੰ ਵੇਖ, ਤੂੰ ਆਈ ਆ, ਤੂੰ ਬਹਿ, ਇਹਨੂੰ ਕਾਹਨੂੰ ਨਾਲ ਬਹਾ ਲਿਆਈ ਆਪਣੇ?
ਤੇ ਮੈਂ ਕੱਲੀ ਕਾਹਦੇ ਵਾਸਤੇ ਬੈਠਾਂ? ਕੋਈ ਤੇ ਮੇਰੇ ਕੋਲ ਬਵੋ।
ਲੈ, ਤੇ ਬਹਿਣ ਨੂੰ ਤੇਰੇ ਕੋਲ ਮਹੱਲਾ ਇਕੱਠਾ ਕਰਕੇ ਬਹਾਣਾ?
ਮੰਮੀ, ਕੀ ਮਤਲਬ ਤੁਹਾਡਾ?
ਮਤਲਬ ਇਹ ਨਹੀਂ, ਆਪ ਤਾਂ ਤੂੰ ਕੋਈ ਕੰਮ ਕਰਨਾ ਨਹੀਂ, ਨਾਲ ਤੂੰ ਉਹਨੂੰ ਵੀ ਬਹਾ ਲਿਆਈ ਆਪਣੇ ਕੋਲ।
ਹਾਏ, ਤੇ ਕੀ ਹੋ ਗਿਆ ਵਾ? ਕਿਹੜਾ ਇੰਨਾ ਕੰਮ ਆ? ਮੇਰੇ ਕੱਲਿਆਂ ਦਾ ਇੰਨਾ ਕੰਮ ਵੱਧ ਗਿਆ ਜਿਹੜਾ ਇਸ਼ਿਕਾ ਵੀ ਨਾਲ ਲੱਗੇ, ਤੁਸੀਂ ਵੀ ਨਾਲ ਲੱਗੋ।
ਅੱਛਾ, ਕੋਈ ਕੰਮ ਹੈਗਾ ਹੀ ਨਹੀਂ। ਆਪਾਂ ਤਾਂ ਭੈਣਾ ਸਬਜ਼ੀ ਬਣਾਈ ਸੀ ਮੂਲੀਆਂ ਦੀ, ਆਪਾਂ ਤੇ ਉਹੀ ਖਾ ਲੈਣੀ ਸੀ। ਆ ਤੇਰੇ ਆਇਆ ਸਾਨੂੰ ਕੰਮ ਪਿਆ ਨਾ। ਬਾਕੀ ਇਹ ਗੱਲ ਨਹੀਂ ਹੈਗੀ, ਇਹ ਨਾ ਸੋਚ ਕਿ ਸ਼ਾਇਦ ਤੇਰੇ ਆਇਆ ਸਾਨੂੰ ਕੰਮ ਪੈ ਗਿਆ ਜਾਂ ਬੋਝ ਪੈ ਗਿਆ। ਇਹੋ ਜਿਹੀ ਰਿੰਪੀ ਕੋਈ ਗੱਲ ਨਹੀਂ ਗੀ। ਵੇਖ, ਨਨਾਣ ਭਰਜਾਈ ਰਲ ਕੇ ਸਾਰਾ ਘਰ ਦਾ ਕੰਮ ਕਰਦੀਆਂ, ਪਰ ਜਦੋਂ ਦੀ ਤੂੰ ਆਈ ਹੈ ਨਾ, ਤੂੰ ਬਹਿ, ਆਪਾਂ ਤੈਨੂੰ ਕੋਈ ਨਹੀਂ ਕਹਿੰਦੇ ਤੂੰ ਕੰਮ ਕਰ ਜਾਂ ਨਾ ਕਰ, ਪਰ ਘੱਟੋ ਘੱਟ ਉਹਨੂੰ ਤੇ ਕਰਨ ਦੇ ਨਾ।
ਹਾਏ ਹਾਏ, ਕੰਮ ਕੰਮ, ਕੀ ਕੰਮ ਦਾ ਰੌਲਾ ਪਾਇਆ ਮੰਮੀ? ਮੈਂ ਨਹੀਂ ਕਰਦੀ ਸਹੁਰੇ ਕੰਮ? ਮੈਂ ਤਾਂ ਕੱਲੀ ਸਾਰਾ ਘਰ ਦਾ ਕੰਮ ਕਰ ਲੈਣੀ। ਮੈਂ ਤਾਂ ਨਹੀਂ ਕਿਸੇ ਨੂੰ ਰੌਲਾ ਪਾਣੀ ਕਿ ਮੇਰੇ ਨਾਲ ਵੀ ਆਣ ਕੇ ਹੈਲਪ ਕਰਾ ਦਿਓ ਜੀ, ਮੈਂ ਕੱਲੀ ਲੱਗੀ ਆ।
ਠੀਕ ਆ, ਜਿੰਨਾ ਕੁ ਤੂੰ ਇੱਥੇ ਕੰਮ ਕੀਤਾ ਨਾ, ਓਨਾ ਕੁ ਤੂੰ ਆਪਣੇ ਸਹੁਰੇ ਕੰਮ ਕਰਦੀ ਹੋਏਂਗੀ।
ਤੇ ਹੁਣ ਕੀ ਮਤਲਬ ਤੁਹਾਡਾ, ਇੱਥੇ ਆਣ ਕੇ ਵੀ ਮੈਂ ਕੰਮ ਕਰਾਂ? ਫਿਰ ਆਪਣੇ ਮੈਂ ਸਹੁਰੇ ਨਹੀਂ ਚੰਗੀ? ਫਿਰ ਮੈਂ ਉੱਥੇ ਹੀ ਰਹਿਣੀ, ਇੱਥੇ ਕੀ ਕਰਨ ਨੂੰ ਆਣਾ ਫਿਰ ਮੈਂ?
ਗੱਲ ਤੇ ਇਹ ਨਹੀਂ ਹੈਗੀ ਕਿ ਤੈਨੂੰ ਮੈਂ ਕਿਹਾ ਤੂੰ ਕੰਮ ਕਰ, ਗੱਲ ਜਿਹੜਾ ਕੰਮ ਕਰਦਾ ਉਹਨੂੰ ਤੂੰ ਨਾ ਢਾਹ ਤੂੰ, ਉਹਨੂੰ ਤੂੰ ਆਪਣੇ ਬਰਾਬਰ ਬਹਾ ਲਿਆ।
ਕੀ ਕੰਮ ਆ ਮੰਮੀ ਇੰਨਾ ਕੁ ਜਿਹੜਾ ਨੂੰ ਮੈਂ ਢਾਹ ਲਿਆ ਵਾ? ਇੱਕ ਸਬਜ਼ੀ ਬਣਾਈ ਹੈ ਨਾ, ਇੱਕ ਚਾਹ ਹੀ ਬਣਾ ਕੇ ਪਈ, ਕੀ ਬਣਾਇਆ ਮੈਨੂੰ? ਵੱਖਰਾ ਕੁਝ ਬਣਾ ਕੇ ਖਵਾਇਆ ਜੇ ਮੈਨੂੰ?
ਚੱਲ ਠੀਕ ਹੈ ਪੁੱਤ, ਮੈਂ ਕਹਿਣਾ ਤੇ ਨਹੀਂ ਚਾਹੁੰਦੀ, ਤੂੰ ਕਹਿਣਾ ਸੀ ਕਿ ਮਾਂ ਹੋ ਕੇ ਧੀ ਨੂੰ ਕਿਸ ਤਰ੍ਹਾਂ ਦੀ ਗੱਲ ਕਰਨ ਡਈ ਆ। ਆ ਮਨਚੂਰੀਅਨ ਲਿਆਨੀ ਆ, ਆ ਕੱਟ ਵੱਢ ਖਾਂ ਸਾਰੀਆਂ ਚੀਜ਼ਾਂ, ਜਾ ਬਣਾ।
ਤੇ ਕਿਉਂ ਕਰਦੀ ਨਹੀਂ? ਮੈਂ ਵੀ ਕਰਦੀ ਆਪਣੇ ਘਰ, ਅਨੋਖਾ ਨਹੀਂ ਕੋਈ ਕਰਨ ਲੱਗੇ।
ਕੀ ਕਰਦੀ ਆ ਪਤਾ ਮੈਨੂੰ। ਸਵੇਰੇ ਜੌਬ ਤੇ ਚਲ ਜਾਨੀ ਆ, ਸਵੇਰੇ ਸਾਰਾ ਤੇਰੀ ਸੱਸ ਕੰਮ ਕਰਦੀ ਆ, ਰਾਤ ਨੂੰ ਆਨੀ ਆ, ਸਬਜ਼ੀ ਬਣੀ ਹੁੰਦੀ ਆ ਤੇ ਦੋ ਟਿੱਕੀਆਂ ਆ ਕੇ ਲਾਹ ਕੇ, ਤੇ ਮਨਚੂਰੀਅਨ ਕਦੀ ਬਣਾਇਆ ਵੀ ਆਰਡਰ ਕਰਕੇ ਮੰਗਵਾ ਲੈਣੀ ਆ। ਤੇ ਮੇਰੀ ਗੱਲ ਸੁਣ ਲੈ ਇਸ਼ਿਕਾ, ਅੱਜ ਤੂੰ ਇਹਦੇ ਕੋਲ ਬਹਿ ਗਈ ਆ, ਕੋਈ ਵੀ ਘਰ ਆਵੇ ਜਾਵੇ, ਕਿਸੇ ਦੇ ਕੋਲ ਬਰਾਬਰ ਨਹੀਂ ਬਹਿਣਾ। ਆਪਣੀ ਭਰਜਾਈ ਨਾਲ ਜਿਸ ਤਰ੍ਹਾਂ ਅੱਗੇ ਕੰਮ ਕਰਵਾਨੀ ਨਾ, ਉਸ ਤਰ੍ਹਾਂ ਕੰਮ ਕਰਵਾ। ਸੁਣ ਲਿਆ ਮੇਰੀ ਗੱਲ? ਕੰਮ ਵੱਧਦਾ ਨਾ ਕਿ ਘਟਦਾ। ਉਹਦਾ ਤੇ ਆਪਾਂ ਕਰਨਾ ਹੀ ਕਰਨਾ, ਨਾਲ ਤੂੰ ਵੀ ਬਰਾਬਰ ਬਹਿ ਗਈ ਆ। ਅੱਗੇ ਤੋਂ ਤੇਰੇ ਵੀਰਾ ਰੋਟੀ ਖਾਂਦਾ, ਮੈਂ ਰੋਟੀ ਖਾਂਦੀ ਆ, ਤੂੰ ਸਭ ਨੂੰ ਪਾਣੀ, ਰੋਟੀ, ਸਭ ਨੂੰ ਭੁਗਤਾਨੀ ਆ। ਤੇ ਅੱਜ ਤੈਨੂੰ ਕੀ ਹੋ ਗਿਆ? ਤੈਨੂੰ ਛੱਡ ਪਰਾਂ, ਐਸੇ ਤਰ੍ਹਾਂ ਬੜੀਆਂ ਘਰ ਦੀਆਂ ਧੀਆਂ ਨੂੰ ਹੋ ਜਾਂਦਾ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਛੋਟੀ ਜਿਹੀ ਸਟੋਰੀ ਬਣਾਂਦਾ। ਆ ਜਾ, ਆ ਜਾ, ਆ ਜਾ ਰਿਧੀ, ਆ ਜਾ, ਆ ਜਾ। ਨੰਦਨੀ, ਆ ਜਾ, ਆ ਜਾ। ਅੱਜ ਸਾਡੇ ਕੋਲ ਇੱਕ ਛੋਟੀ ਜਿਹੀ ਗੁੜੀਆ ਆਈ, ਨੰਦਨੀ, ਠੀਕ ਹੈ ਜੀ। ਤੇ ਇਹ ਆਈ, ਆਪਾਂ ਵੈਸੇ ਇਹਦਾ ਛੋਟਾ ਜਿਹਾ ਇੱਕ ਸੀਨ ਲਿਆ, ਬੜੀ ਪਿਆਰੀ ਬੱਚੀ ਹੈਗੀ ਆ। ਹਾਂਜੀ, ਜਿਹੜੀ ਅੱਜ ਦੀ ਛੋਟੀ ਜਿਹੀ ਸਟੋਰੀ ਬਣਾਈ ਨਾ, ਉਹ ਆਪਾਂ ਸਿਰਫ ਇਸ ਮਕਸਦ ਨਾਲ ਬਣਾਈ ਆ ਕਿ ਕਈ ਭੈਣਾਂ ਵੀ ਪਹਿਲਾਂ ਤਾਂ ਬੜੀ ਵਧੀਆ ਆਪਣੀ ਭਰਜਾਈ ਨਾਲ ਕੰਮ ਕਰਵਾਉਂਦੀਆਂ ਹੋਣਗੀਆਂ, ਜਦੋਂ ਭੈਣ ਆ ਜਾਂਦੀ ਆ ਨਾ, ਭੈਣ ਵੀ ਨਾਲ ਉਹਨੂੰ ਬਰਾਬਰ ਬਹਾ ਲੈਂਦੀ ਆ ਕਿ ਬਹਿ ਜਾ ਤੂੰ। ਹਾਂ, ਉਧਰ ਗੋਲਡੀ ਪਿੱਛੋਂ ਬੋਲਣ ਡਿਆ, ਠੀਕ ਆ। ਤੇ ਬਿਲਕੁਲ ਮੈਨੂੰ ਡਾਇਲੋਗ ਹੀ ਭੁਲਾ ਤੇ ਆ। ਕੀ ਸੀ ਪੂਜਾ, ਕੀ ਹੁੰਦਾ?
ਕਿ ਨਾਲ ਬਿਠਾ ਲੈਂਦੀਆਂ ਵਾ।
ਬਿਠਾ ਲੈਂਦੀਆਂ ਨੇ, ਤੇ ਜੇ ਕੋਈ ਕੰਮ ਕਰਦੀ ਵੀ, ਹੈਲਪ ਕਰਦੀ ਵੀ ਪਈ ਆ, ਤੇ ਉਹਨੂੰ ਇਸ਼ਾਰੇ ਕਰੀ ਜਾਂਦੀ ਵੀ ਤੂੰ ਨਾ ਕਰ, ਉਹ ਭਰਜਾਈ ਲੱਗੀ।
ਜ਼ਰੂਰੀ ਨਹੀਂ ਕਿ ਭੈਣਾਂ ਦੀ ਕੋਈ ਵੀ ਘਰ ਚ ਆਵੇ ਤੇ ਸਾਨੂੰ ਹੈਲਪ ਕਰਾਣੀ ਚਾਹੀਦੀ।
ਕੋਈ ਵੀ ਘਰ 'ਚ ਆਵੇ, ਇਹ ਸਾਡਾ ਫਰਜ਼ ਆ, ਜੇ ਆਪਾਂ ਉਹਦੇ ਨਾਲ ਅੱਗੇ ਰੋਟੀ ਫੜਾਉਂਦੇ ਆ ਨਾ, ਤੇ ਸਗੋਂ ਉਹਨਾਂ ਨਾਲ ਸਬਜ਼ੀ ਭਾਜੀ 'ਚ ਹੋਰ ਤਰ੍ਹਾਂ ਵੀ ਹੈਲਪ ਸਾਨੂੰ ਕਰਵਾਉਣੀ ਚਾਹੀਦੀ ਹੈ। ਇਹ ਨਹੀਂ ਕਿ ਆਪਾਂ ਮਤਲਬ ਉਹਦੇ ਸਿਰ ਤੇ, ਨੂੰਹ ਦੇ ਸਿਰ ਤੇ ਹੀ ਸਾਰਾ ਕੰਮ ਸੁੱਟਤਾ ਕਿ ਆਪ ਹੀ ਕਰੇ, ਇਹ ਹੱਸੇ ਖੇਡੇ, ਜੋ ਮਰਜ਼ੀ ਕਰੇ, ਤੇ ਜਿਹੜੀ ਅੰਦਰ ਖਪਣ ਡਈ ਉਹਨੇ ਤੇ ਆਪਣੇ ਆਪ ਹੀ ਫਿਰ ਬੋਲਣਾ ਹੈਗਾ ਕਿ ਆਪ ਤੇ ਆਈ ਆਈ ਤੇ ਨਾਲ ਵਕਤ ਮੈਨੂੰ ਮੇਰੇ ਭਾ ਦਾ ਪਾਤਾ। ਇਸ਼ਕਾ, ਤੂੰ ਕੀ ਕਹਿਣਾ ਚਾਹਨੀ ਇਹਦੇ ਬਾਰੇ?
ਮੈਂ ਕੀ
ਕਹਿ, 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 ਕਹਿ। ਹਾਂ।
ਜਿਵੇਂ ਇਸ਼ਕਾ ਬਹਿ ਗਈ ਆ।
ਕਰ, ਕਰ, ਕਰ।
ਉਵੇਂ ਹੋਰ ਕੋਈ ਨਾ ਬੈਠੇ।
ਤੇ ਬਹਿਣਾ ਚਾਹੀਦਾ ਕਿ ਨਹੀਂ ਬਹਿਣਾ ਚਾਹੀਦਾ?
ਨਹੀਂ, ਨਹੀਂ ਬਹਿਣਾ ਚਾਹੀਦਾ।
ਅੱਛਾ, ਇਹ ਭਾਬੀ ਦੀ ਜਗ੍ਹਾ ਮੰਮੀ ਹੋਵੇ ਤੇ ਫੇਰ ਨਹੀਂ ਬਹਿਣਾ ਚਾਹੀਦਾ?
ਨਹੀਂ ਬਹਿਣਾ ਚਾਹੀਦਾ।
ਹੈ ਨਾ?
ਜਿੰਨੀ ਭਾਬੀ ਦੀ ਹੈਲਪ ਕਰਾਣੀ, ਉਨੀ ਮੰਮੀ ਦੀ ਵੀ ਕਰਾਓ।
ਹਾਂ, ਜਿੰਨੀ ਦੀ ਮੰਮੀ ਦੀ ਕਰਵਾਣੀ ਆ, ਉਨੀ ਭਾਬੀ ਦੀ ਵੀ ਕਰਵਾਣੀ ਆ।
ਮੰਮੀ ਦੀ ਵੀ
ਤੇ ਬਾਕੀ ਜੇ ਭੈਣ ਆ ਜਾਣ ਤੇ ਉਹਨਾਂ ਨੂੰ ਕਹਿਣਾ ਚਾਹੀਦਾ, ਆਪ ਤਾਂ ਤੁਸੀਂ ਲੱਗਣਾ ਨਹੀਂ। ਕਈ ਤੇ ਇਸ ਤਰ੍ਹਾਂ ਹੁੰਦੀਆਂ ਜੀ, ਨਨਾਣਾਂ ਆਂਦੀਆਂ, ਆਪ ਤੇ ਚਲੋ ਉਹਨਾਂ ਨੇ ਕੋਈ ਕੰਮ ਕਰਨਾ ਨਹੀਂ ਹੁੰਦਾ, ਤੇ ਜਿਹੜੇ ਘਰ ਦੇ ਜੀ ਹੁੰਦੇ, ਜਿਸ ਤਰ੍ਹਾਂ ਇੱਕ ਭੈਣ ਹੋਰ ਹੋ ਗਈ ਜਾਂ ਭੈਣਾਂ ਇਕੱਠੀਆਂ ਹੋ ਕੇ ਇੱਕ ਘਰ ਆ ਜਾਂਦੀਆਂ ਸਾਰੇ ਜਾਣੀਆਂ, ਉਹ ਸਾਰੇ ਜਾਣੀਆਂ ਕਹਿਣਗੇ, "ਚਲੋ ਬਾਬਾ ਘੁੰਮਣ ਫਿਰਨ ਚੱਲਦੇ ਆ," ਤੇ ਭਰਜਾਈ ਵਿਚਾਰੀ ਨੂੰ ਕਿਚਨ 'ਚ ਸਾੜ ਜਾਂਦੇ ਵੀ ਲੱਗੀ ਰਹਿ ਕੰਮ।
ਚਲੋ ਜਨਰੇਟਰ ਚੱਲ ਪਿਆ,
ਜਨਰੇਟਰ ਚੱਲ ਪਿਆ। ਪਤਾ ਨਹੀਂ ਜੋ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਸੀ, ਹੋ ਗਿਆ ਕਿ ਨਹੀਂ ਹੋ ਗਿਆ। ਚਲੋ। ਚਲੋ ਠੀਕ ਹੈ ਜੀ, thank you so much ਜੀ।